Sunil Jakhar ਜੀ, ਗਰੇਵਾਲ ਸਾਹਿਬ ਬੋਲ ਕੇ ਆਏ ਸੀ ਵੀ ਐਵੇਂ ਧਰਨੇ ਧੁਰਨੇ ਲਾਉਂਦੇ ਫਿਰਦੇ ਆ, ਮਸਲੇ ਤੋਂ ਨੇ ਬਹਿ ਕੇ ਹੱਲ, ਤੇ ਐਵੇਂ ਜੀ ਸਾਨੂੰ ਸਵਾਲ ਪੁੱਛਦੇ ਆ, ਸਾਡੇ ਨਾਲ ਬਹਿ ਕੇ ਚੰਡੀਗੜ੍ਹ ਗੱਲ ਕਰ ਲੈਣ ਤੇ ਸਵਾਲ ਜਵਾਬ ਕਰ ਲੈਣ। ਅਸੀਂ ਤਾਂ ਉਹਨਾਂ ਨੇ ਜਦੋਂ ਸਾਨੂੰ, ਕਿਉਂਕਿ ਅਸੀਂ ਨਹੀਂ ਕੋਈ ਚੈਲੰਜ ਕੀਤਾ। Sunil Jakhar ਜੀ ਫੇਰ ਬੋਲ ਕੇ ਗਏ ਨੇ ਕੱਲ੍ਹ ਪਰਸੋਂ ਪੀਸੀ ਕੀਤੀ ਆ, ਆਹ ਇਲਜ਼ਾਮ ਅੱਡ ਲੱਗੇ ਨੇ। ਅਸੀਂ ਤਾਂ ਉਹਨਾਂ ਦਾ ਹੀ ਸੱਦਾ ਕਬੂਲਦੇ ਆ ਵੀ ਮਹਾਰਾਜ ਬਹਿ ਤੇ ਜਾਈਏ ਕਿਤੇ। ਹਾਂ, ਦੋਵਾਂ ਮੋਰਚਿਆਂ ਨੇ ਇੱਕ ਤਾਂ ਚੰਡੀਗੜ੍ਹ ਪ੍ਰੋਗਰਾਮ ਰੱਖਿਆ ਸੀ ਜਦੋਂ Sunil Jakhar ਜੀ, ਗਰੇਵਾਲ ਸਾਹਿਬ ਬੋਲ ਕੇ ਆਏ ਸੀ ਵੀ ਐਵੇਂ ਧਰਨੇ ਧੁਰਨੇ ਲਾਉਂਦੇ ਫਿਰਦੇ ਆ, ਮਸਲੇ ਤੋਂ ਨੇ ਬਹਿ ਕੇ ਹੱਲ, ਤੇ ਐਵੇਂ ਜੀ ਸਾਨੂੰ ਸਵਾਲ ਪੁੱਛਦੇ ਆ, ਸਾਡੇ ਨਾਲ ਬਹਿ ਕੇ ਚੰਡੀਗੜ੍ਹ ਗੱਲ ਕਰ ਲੈਣ ਤੇ ਸਵਾਲ ਜਵਾਬ ਕਰ ਲੈਣ। ਅਸੀਂ ਤਾਂ ਉਹਨਾਂ ਨੇ ਜਦੋਂ ਸਾਨੂੰ, ਕਿਉਂਕਿ ਅਸੀਂ ਨਹੀਂ ਕੋਈ ਚੈਲੰਜ ਕੀਤਾ, ਸਿੱਧੀ ਗੱਲ ਹੈ, ਚੈਲੰਜ ਉਹਨਾਂ ਵੱਲੋਂ ਆਇਆ ਸੀ ਵੀ ਸਾਡੇ ਨਾਲ ਚੰਡੀਗੜ੍ਹ ਬਹਿ ਕੇ ਗੱਲਬਾਤ ਕਰ ਲੈਣ, ਅਸੀਂ ਨਹੀਂ ਕੀਤਾ। ਅਸੀਂ ਉਸ ਚੈਲੰਜ ਨੂੰ ਕਬੂਲ ਕੀਤਾ ਸੀ ਵੀ ਠੀਕ ਆ, ਤੁਹਾਡੀ ਗੱਲ ਠੀਕ ਆ, ਅਸੀਂ ਚੰਡੀਗੜ੍ਹ ਆ ਜਾਂਦੇ ਹਾਂ ਤੇ ਤੁਸੀਂ ਵੀ ਬਹਿ ਜਾਓ, ਪ੍ਰੈਸ ਸਾਹਮਣੇ ਬਹਿ ਜਾਂਦੀ ਆ, ਤੁਸੀਂ ਆਪ ਦਾ ਸਰਕਾਰ ਨੇ ਜਿਹੜਾ ਵਿਕਾਸ ਕੀਤਾ ਉਹ ਸਾਡੇ ਸਾਹਮਣੇ ਰੱਖ ਦਿਓ, ਅਸੀਂ ਜਿਹੜਾ ਪੱਖ ਸਮਝਦੇ ਵੀ ਸਰਕਾਰ ਕੋਲੋਂ ਕਿੱਥੇ ਕਿੱਥੇ ਫਰਕ ਰਿਹਾ, ਕੀ ਗਲਤੀਆਂ ਰਹੀਆਂ, ਖੇਤੀ ਸੈਕਟਰ ਕਿਵੇਂ ਉਜੜਿਆ, ਅਸੀਂ ਆਪ ਦਾ ਪੱਖ ਰੱਖ ਦਾਂਗੇ। ਨਹੀਂ, ਮੇਰੀ ਬੇਨਤੀ, ਉਹ ਸਾਡਾ ਕੋਈ ਨਹੀਂ ਹੈਗਾ। ਉਹ ਫਿਰ ਭੱਜ ਗਏ, ਫਿਰ ਕਹਿੰਦੇ ਜੀ ਇਹਨਾਂ ਨੇ ਸੱਦਾ ਪ੍ਰੋਪਰ ਦਿੱਤਾ ਨਹੀਂ ਹੈਗਾ। ਗੱਲ ਤਾਂ ਉਹਨਾਂ ਵੱਲੋਂ ਆਈ ਪ੍ਰੈਸ 'ਚ, ਕਿਉਂਕਿ ਉਹਨਾਂ ਨੇ ਪ੍ਰੈਸ 'ਚ ਹੀ ਬੋਲਿਆ ਸੀ, ਅਸੀਂ ਪ੍ਰੈਸ 'ਚ ਦਿੱਤਾ। ਅਸੀਂ ਕਿਹਾ ਵੀ ਦੱਸ ਦਿਓ ਵੀ ਸੱਦਾ ਕਿਵੇਂ ਦਈਏ, ਅਜੇ ਤੱਕ ਕੋਈ ਜਵਾਬ ਨਹੀਂ ਆਇਆ। ਹੁਣ ਅਸੀਂ ਫੇਰ Sunil Jakhar ਜੀ ਫੇਰ ਬੋਲ ਕੇ ਗਏ ਨੇ ਕੱਲ੍ਹ ਪਰਸੋਂ ਪੀਸੀ ਕੀਤੀ ਆ, ਆਹ ਇਲਜ਼ਾਮ ਅੱਡ ਲੱਗੇ ਨੇ। ਅਸੀਂ ਤਾਂ ਉਹਨਾਂ ਦਾ ਹੀ ਸੱਦਾ ਕਬੂਲਦੇ ਆ ਵੀ ਮਹਾਰਾਜ ਬਹਿ ਤੇ ਜਾਈਏ ਕਿਤੇ, ਬਹਿ ਕੇ ਤੁਸੀਂ ਦੱਸਿਓ ਵੀ ਕਿਵੇਂ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ ਆ, ਤੁਹਾਡਾ ਹੱਕ ਆ, ਅਸੀਂ ਦੱਸਾਂਗੇ ਵੀ ਆਮਦਨ ਦੁੱਗਣੀ ਹੋਈ ਆ ਕਿ ਨਹੀਂ ਹੋਈ, ਤਾਂ ਇਹ ਸਾਡਾ ਹੱਕ ਹੈ ਨਾ। ਜਿਹੜੇ ਆਹ ਇਲਜ਼ਾਮ ਭਾਜਪਾ ਦੇ ਅੰਦਰੋਂ ਲੱਗ ਰਹੇ ਨੇ, ਇਸ ਇਲਜ਼ਾਮਾਂ ਬਾਰੇ ਵੀ ਸਾਡਾ ਹੱਕ ਬਣਦਾ ਵੀ ਜੇ ਤੁਹਾਡੇ ਕੋਲ ਕੁਝ ਹੈਗੀ ਗੱਲ ਤੇ ਦੱਸ ਦਿਓ। ਅਸੀਂ ਤਾਂ ਕਹਿੰਦੇ ਵੀ ਲੋਕਾਂ ਸਾਹਮਣੇ ਸੱਚ ਆਵੇ।